ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਇੱਕ ਪਾਸੇ ਪਾਕਿਸਤਾਨ ਦੇ ਨਾਲ ਭਾਰਤ ਦਾ ਤਲਖੀ ਦਾ ਦੌਰ ਚੱਲ ਰਿਹਾ ਹੈ, ਦੋਨਾਂ ਮੁਲਕਾਂ ਦੇ ਵਿੱਚ ਖਿੱਚਾਤਾਨ ਲੱਗੀ ਹੋਈ ਹੈ ਤੇ ਜੰਗ ਵਰਗਾ ਮਾਹੌਲ ਬਣਿਆ ਹੈ ਅਤੇ ਦੂਸਰੇ ਪਾਸੇ ਕਰਤਾਰਪੁਰ ਲਾਂਘੇ ਦੀ ਖੁਸ਼ੀ ਵੀ ਸਿੱਖ ਸੰਗਤ ਦੇ ਸਾਹਮਣੇ ਹੈ। ਹਰ ਕੋਈ ਇਹੀ ਦੁਆ ਕਰ ਰਿਹਾ ਹੈ ਕਿ ਇਸ ਤਲਖੀ ਦੇ ਮਾਹੌਲ ਦੇ ਵਿੱਚ ਕਰਤਾਰਪੁਰ ਲਾਂਘੇ ਦੀ ਖੁਸ਼ੀ ਕਿਤੇ ਸਿਆਸਤ ਦੀ ਭੇਟ ਨਾ ਚੜ ਜਾਵੇ ਤੇ ਇਹ ਖੁਸ਼ੀ ਕਦੇ ਵੀ ਸਿਆਸਤ ਦੀ ਭੇਟ ਨਹੀਂ ਚੜੇਗੀ। ਇਹ ਗੱਲ ਕਹੀ ਕੈਬਨਿਟ ਮਿਨਿਸਟਰ Tripat Rajinder Singh Bajwa ਨੇ, ਜਿਨ੍ਹਾਂ ਨੇ ਨਿਤਿਨ ਗਡਕਰੀ ਦੇ ਨਾਲ ਮੁਲਾਕਾਤ ਕੀਤੀ ਅਤੇ ਕਈ ਅਹਿਮ ਮੁੱਦਿਆਂ ਤੇ ਉਹਨਾਂ ਨਾਲ ਚਰਚਾ ਵੀ ਕੀਤੀ ਅਤੇ ਨਾਲ ਹੀ ਸੁਖਵਿੰਦਰ ਸਿੰਘ ਸਰਕਾਰੀਆ ਨੇ ਵੀ ਨਿਤਿਨ ਗਡਕਰੀ ਦੇ ਨਾਲ ਮੁਲਾਕਾਤ ਕੀਤੀ ਅਤੇ ਪੰਜਾਬ ਦੇ ਪਾਣੀਆਂ ਨੂੰ ਪਾਕਿਸਤਾਨ ਜਾਣ ਤੋਂ ਰੋਕਣ ਦੇ ਉੱਤੇ ਚਰਚਾ ਕੀਤੀ ਕਿ ਆਖਿਰ ਕਿੱਦਾਂ ਮਕੌੜਾ ਪੱਤਣ ਤੋਂ ਪਾਣੀ ਰੋਕ ਕੇ ਆਪਣੇ ਸੂਬਿਆਂ ਨੂੰ ਹੀ ਦਿੱਤਾ ਜਾਵੇ। ਆਖਿਰ ਕੀ ਕੁਝ ਕਿਹਾ ਇਹਨਾਂ ਕੈਬਨਿਟ ਮਿਨਿਸਟਰਾਂ ਨੇ, ਤੁਸੀਂ ਆਪ ਸੁਣੋ।
ਦੇਖੋ, ਅਸੀਂ ਸੀਐਮ ਸਾਹਿਬ ਕੋਲੋਂ ਇਜਾਜ਼ਤ ਲੈ ਕੇ ਮੈਂ ਜਿਹੜਾ ਇਹ ਨਵਾਂ ਲਿੰਕ ਦਿੱਲੀ ਤੋਂ ਸੰਗਰੂਰ ਕਟੜਾ ਲਿੰਕ ਬਣਾ ਰਹੇ ਨੇ, ਮੈਂ ਰਿਕੁਐਸਟ ਕੀਤੀ ਹੈ ਗਡਕਰੀ ਸਾਹਿਬ ਨੂੰ ਕਿ ਤੁਸੀਂ ਉਹ ਲਿੰਕ ਕਰਤਾਰਪੁਰ ਸਾਹਿਬ corridor ਨਾਲ, ਡੇਰਾ ਬਾਬਾ ਨਾਨਕ ਨਾਲ, ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਕਲਾਨੌਰ ਹੁੰਦਾ ਹੋਇਆ ਕਟੜੇ ਨੂੰ ਜਾਵੇ ਤੇ ਉਹਦਾ ਜਿਹੜਾ ਕਰਤਾਰਪੁਰ corridor ਨੂੰ ਇੰਟਰਨੈਸ਼ਨਲ ਕਨੈਕਸ਼ਨ ਮਿਲ ਜਾਏਗਾ। ਬਾਹਰੋਂ ਜਿਹੜੇ ਸਾਡੇ ਯਾਤਰੂ ਆਉਣੇ ਨੇ ਦਿੱਲੀ ਏਅਰਪੋਰਟ ਤੇ, ਉੱਥੋਂ ਸਿੱਧਾ ਹੀ ਉਹ ਉੱਥੇ ਜਾ ਸਕਣਗੇ। ਉਹਨਾਂ ਨੇ ਇਸ ਸਾਡੀ ਪ੍ਰਪੋਜ਼ਲ ਨੂੰ ਬੜੀ ਚੰਗੀ ਤਰ੍ਹਾਂ ਸਮਝਿਆ ਵਾ ਤੇ ਉਹਨਾਂ ਨੇ ਆਪਣੇ ਮਹਿਕਮੇ ਨੂੰ ਆਖਿਆ ਵੀ ਥੋੜ੍ਹਾ ਇਹਦੇ ਬਾਰੇ ਸਾਰੀ ਡਿਟੇਲ ਡਿਸਕਸ਼ਨ ਕਰੋ ਤੇ ਨਵੀਂ ਡੀ ਪੀ ਆਰ ਬਣਾਓ, ਫਿਰ ਉੱਤੇ ਗਾਂਹ ਫੈਸਲਾ ਕਰਨਗੇ। ਪੰਜਾਬ ਦਾ ਵੀ ਫੈਸਲਾ ਠੀਕ ਹੋਵੇਗਾ।
ਅ, ਸਰ, ਜਿਸ ਤਰੀਕੇ ਨਾਲ ਹੁਣ ਜੋ ਮ- ਅ, ਤਲਖੀ ਬਣੀ ਹੋਈ ਦੋਵੇਂ ਮੁਲਕਾਂ ਦੇ ਵਿਚਾਲੇ, ਇਸ ਮੁਤਲਕ ਵੀ ਕੋਈ ਕਰਤਾਰਪੁਰ ਲਾਂਘੇ ਨੂੰ ਲੈ ਕੇ ਅਸਰ ਪੈ ਸਕਦਾ ਵਾ?
ਨਹੀਂ, ਮੇਰਾ ਖਿਆਲ ਨਹੀਂ। ਔਰ ਬਾਕੀ ਇਹ ਦੋ ਗਵਰਨਮੈਂਟਾਂ ਦਾ ਆਪਣਾ ਸਵਾਲ ਆ। ਪਹਿਲਾਂ ਕੰਟਰੀ ਦੀ ਸਿਕਿਉਰਿਟੀ, ਉਹਦੀ ਇੱਜ਼ਤ, ਉਹਦੇ ਪਿੱਛੋਂ ਫਿਰ ਹੋਰ ਚੀਜ਼ਾਂ ਨੇ। ਇਹ ਫੈਸਲਾ ਸੈਂਟਰ ਗਵਰਨਮੈਂਟ ਕਰੇਗੀ, ਇਹ ਸਾਡੇ ਲੈਵਲ ਦਾ ਨਹੀਂ।
ਇਹ ਸਰ, ਜਿਹੜਾ ਤੁਸੀਂ ਪ੍ਰਪੋਜ਼ਲ ਦਿੱਤਾ ਵਾ ਕਿ ਕਰਤਾਰਪੁਰ ਦੇ ਨਾਲ ਜੋੜਿਆ ਜਾਵੇ ਉਸ ਹਾਈਵੇ ਨੂੰ, ਇਸ ਮੁਤਲਕ ਕੀ ਕੁਝ ਸੈਂਟਰ ਵੱਲੋਂ ਕਿਹਾ ਗਿਆ?
ਗਡਕਰੀ ਸਾਹਿਬ ਨੇ ਬੜਾ ਪੋਜ਼ਿਟਿਵ ਇਹਨੂੰ ਰਿਸੀਵ ਕੀਤਾ। ਉਹਨਾਂ ਦੀ ਅਪਰੋਚ ਬੜੀ ਪੋਜ਼ਿਟਿਵ ਸੀ ਤੇ ਉਹਨਾਂ ਆਪਣੇ ਡਿਪਾਰਟਮੈਂਟ ਨੂੰ ਆਖਿਆ ਵੀ ਇਹ ਸਾਰਾ ਅਸੈਸ ਕਰਕੇ ਮੈਨੂੰ ਦੱਸੋ। ਜਿਹੜਾ ਛੇਤੀ ਉਹ ਅਸੈਸ ਕਰਨਗੇ ਤੇ ਮੇਰਾ ਖਿਆਲ ਆ ਵੀ ਇਸ ਗੱਲ ਨੂੰ ਸਿਰੇ ਲੱਗ ਜਾਏਗੀ।
ਮੈਂ ਗਡਕਰੀ ਸਾਹਿਬ ਨੂੰ ਅੱਜ ਵਾਟਰ ਸੋਰਸ, ਇੱਕ ਤੇ ਸਾਡਾ ਅ, ਸ਼ਾਹਪੁਰ ਕੰਡੀ ਡੈਮ ਜਿਹੜਾ ਉਹ ਸ਼ੁਰੂ ਹੋ ਗਿਆ, ਜਿਹੜਾ ਪਾਸ ਹੋਇਆ ਸੀਗਾ ਪਿੱਛੇ ਜੋ, ਉਹਦੀ ਫੰਡਿੰਗ ਦੀ ਗੱਲ ਕਰਨੀ ਸੀ।
ਔਰ ਦੂਸਰਾ, ਜੋ ਗਡਕਰੀ ਸਾਹਿਬ ਨੇ ਸਟੇਟਮੈਂਟ ਪਿੱਛੇ ਦਿੱਤੀ ਸੀ ਕਿ ਪਾਕਿਸਤਾਨ ਕੋ ਹਮ ਪਾਣੀ ਜਾਣੇ ਨਹੀਂ ਦੇਂਗੇ, ਤੋ ਮੈਂ ਵੀ ਉਹਦੇ ਲਈ ਅੱਜ ਆਪਣੀ ਪ੍ਰਪੋਜ਼ਲ ਲੈ ਕੇ ਇਹਨਾਂ ਕੋਲ ਆਇਆ ਸੀ ਕਿ ਸਾਡੇ ਮਾਧੋਪੁਰ ਹੈੱਡਵਰਕਸ ਤੋਂ ਥ- ਅ, ਨੀਚੇ ਜਾ ਕੇ ਪੈਂਤੀ ਕਿਲੋਮੀਟਰ ਉੱਥੇ ਉਜ ਤੋਂ ਵੀ ਪਾਣੀ ਆਉਂਦਾ ਔਰ ਸਾਡਾ ਰਾਵੀ ਦਾ ਵੀ ਜਾਂਦਾ। ਉਸ ਜਗ੍ਹਾ ਦਾ ਨਾਂ ਹੈ ਮਕੌੜਾ ਪੱਤਨ। ਤੋ ਹਮ ਅਸੀਂ ਉੱਥੇ ਚਾਹੁੰਦੇ ਹਾਂ ਕਿ ਉੱਥੇ ਡੈਮ ਬਣਾ ਲਈਏ। ਉਹਦੇ ਵਾਸਤੇ ਅਪਰੋਕਸੀਮੇਟਲੀ ਮੈਂ ਜਿਹੜਾ, ਕਿਉਂਕਿ ਟਾਈਮ ਥੋੜਾ ਸੀਗਾ, ਉਹ ਗੱਲਬਾਤ ਕਰਨਾ ਜਿਨ੍ਹਾਂ ਨਾਲ ਆਇਆ ਸੀ, ਉਹਦੇ ਲਈ ਚਾਰ ਸੌ ਬਾਰਾਂ ਕਰੋੜ ਦਾ ਐਸਟੀਮੇਟ ਸਾਡਾ ਬਣਿਆ। ਔਰ ਗਡਕਰੀ ਸਾਹਿਬ ਨੂੰ ਮੈਂ ਜਦੋਂ ਦੱਸਿਆ ਉਹਨਾਂ ਨੂੰ, ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਿੱਤਾ ਕਿ ਤੁਸੀਂ ਜਲਦੀ ਇਹਦੀ ਡੀ ਪੀ ਆਰ ਬਣਾ ਕੇ ਭੇਜੋ ਤੇ ਅਸੀਂ ਇਹਨੂੰ ਅ, ਜਿਹੜਾ ਪਾਸ ਕਰ ਦਾਂਗੇ ਔਰ ਉੱਥੇ ਡੈਮ ਬਣਾਵਾਂਗੇ।
ਸਰ, ਕਿੰਨਾ ਕੁ ਪਾਣੀ ਜਾ ਰਿਹਾ ਉਸ ਅ, ਦੇ ਜ਼ਰੀਏ ਔਰ ਅ, ਇਹ ਰੁਕਣ ਦੀ ਕਿਸ ਤਰੀਕੇ ਨਾਲ ਰੁਕੇਗਾ?
ਪਾਣੀ ਨਾਰਮਲੀ ਜੋ ਜਾਂਦਾ ਆ, ਉਹ ਤੇ ਜ਼ਿਆਦਾ ਨਹੀਂ ਜਾਂਦਾ, ਕਿਉਂਕਿ ਜਦੋਂ ਗਰਮੀਆਂ ਦੇ ਦਿਨ ਹੁੰਦੇ ਆ, ਹਜ਼ਾਰ, ਬਾਰਾਂ ਸੌ, ਚੌਦਾਂ ਸੌ ਕਿਊਸਿਕ ਜਾਂਦਾ। ਅ, ਪਰ ਜਦੋਂ ਬਰਸਾਤ ਹੁੰਦੀ ਆ, ਉਦੋਂ ਪਾਣੀ ਜ਼ਿਆਦਾ ਜਾਂਦਾ। ਹੁਣ ਪਿੱਛੇ ਜਦੋਂ ਹੜ੍ਹਾਂ ਦੀ ਸਥਿਤੀ ਬਣੀ ਸੀ, ਉਦੋਂ ਲੱਖ ਤੋਂ ਵੀ ਉੱਤੇ, ਲੱਖ ਕਿਊਸਿਕ ਤੋਂ ਵੀ ਉੱਤੇ ਪਾਣੀ ਜਾਂਦਾ ਸੀ। ਪਰ ਨਾਰਮਲੀ ਇੰਨਾ ਜਾਂਦਾ ਰਹਿੰਦਾ। ਉੱਥੇ ਡੈਮ ਬਣ ਗਿਆ ਤੇ ਫਿਰ ਪਾਣੀ ਪਾਕਿਸਤਾਨ ਨੂੰ ਨਹੀਂ ਜਾਊਗਾ।
ਅ, ਸਰ, ਇੱਕ ਸਵਾਲ ਹੋਰ ਹੈ, ਜਿਸ ਤਰੀਕੇ ਨਾਲ ਅ, ਕਿਉਂਕਿ ਤੁਸੀਂ ਬਾਰਡਰ ਸਟੇਟ ਹੈ ਔਰ ਬਾਰਡਰ ਸਟੇਟ ਤੇ ਜਿਸ ਤਰੀਕੇ ਨਾਲ ਇਸ ਵੇਲੇ ਤਣਾਅਪੂਰਨ ਹਾਲਾਤ ਬਣੇ ਹੋਏ ਨੇ, ਕਿਵੇਂ ਦੇਖਦੇ ਹੋ?
ਦੇਖੋ, ਤੇ ਕ- ਜਦੋਂ ਵੀ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਹੁੰਦੀ ਹੈ, ਜਿਸ ਤਰ੍ਹਾਂ ਪਿੱਛੇ ਜੇ ਉਹਨਾਂ ਦੇ ਅ, ਜੋ ਅ, ਜੰਮੂ ਕਸ਼ਮੀਰ 'ਚ ਹੋਇਆ, ਉਹਦੇ ਨਾਲ ਥੋੜੀ ਟੈਨਸ਼ਨ ਸਾਡੇ ਲੋਕਾਂ ਦੇ ਦਿਮਾਗ 'ਚ ਵੀ ਆਉਂਦੀ ਹੈ ਜਿਹੜੇ ਬਾਰਡਰ ਦੇ ਆ। ਪਰ ਇਹ ਗਵਰਨਮੈਂਟ ਲੈਵਲ ਤੇ ਫੈਸਲਾ ਹੋਣਾ ਹੈ ਕੀ ਕਰਦੇ ਨੇ, ਇਹ ਤੇ ਸੈਂਟਰ ਗਵਰਨਮੈਂਟ ਸੋਚੇ।
ਗੁਰਪਿਆਰਿਓ, ਜਿੱਥੇ ਗੱਲ ਧਾਰਮਿਕ ਆਸਥਾ ਦੀ ਆ ਜਾਵੇ, ਉੱਥੇ ਹਰ ਚੀਜ਼ ਕੁਰਬਾਨ ਕਰਨ ਨੂੰ ਜੀ ਆਪੇ ਕਰ ਪੈਂਦਾ ਹੈ। ਤੇ ਜੇਕਰ ਗੱਲ ਬਾਬੇ ਨਾਨਕ ਦੇ ਉਸ ਸਥਾਨ ਦੀ ਹੋਵੇ ਜਿੱਥੇ ਬਾਬੇ ਨਾਨਕ ਨੇ ਸਭ ਤੋਂ ਵੱਧ ਸਮਾਂ ਬਿਤਾਇਆ, ਜੋ ਬਾਬੇ ਨਾਨਕ ਦੀ ਜਨਮ ਭੂਮੀ ਹੈ, ਜਿਸ ਦੇ ਦਰਸ਼ਨ ਦੀਦਾਰਾਂ ਦੀ ਅਰਦਾਸ ਹਰ ਸਿੱਖ ਆਪਣੀ ਹਰ ਅਰਦਾਸ ਦੇ ਵਿੱਚ ਕਰਦਾ ਹੈ, ਤੇ ਅਜਿਹੇ ਕਾਰਜਾਂ ਨੂੰ ਨੇਪਰੇ ਚੜਾਉਣ ਵਾਸਤੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਪਹਿਲ ਕਦਮੀ ਕਰਨ ਤੇ ਜਲਦ ਤੋਂ ਜਲਦ kartarpur corridor ਦਾ ਕੰਮ ਸ਼ੁਰੂ ਕੀਤਾ ਜਾਵੇ, ਕਿਉਂਕਿ ਪਾਕਿਸਤਾਨ ਦੇ ਨਾਲ ਜਿੰਨੀ ਮਰਜ਼ੀ ਤਲਖੀ ਚੱਲ ਰਹੀ ਹੋਵੇ, ਪਰ ਪਾਕਿਸਤਾਨ ਵੱਲੋਂ kartarpur corridor ਦਾ ਕੰਮ ਪੰਜਾਹ ਤੋਂ ਸੱਠ ਫੀਸਦੀ ਤੱਕ ਮੁਕੰਮਲ ਹੋ ਚੁੱਕਿਆ ਹੈ ਤੇ ਭਾਰਤ ਦੀਆਂ ਸਰਕਾਰਾਂ ਅਜੇ ਤੱਕ ਜ਼ਮੀਨ ਹੀ ਐਕਵਾਇਰ ਨਹੀਂ ਕਰ ਸਕੀਆਂ। ਉਹ ਕਿਸਾਨਾਂ ਦਾ ਬਣਦਾ ਮੁੱਲ ਕਿਸਾਨਾਂ ਨੂੰ ਦੇਣ ਵਾਸਤੇ ਅਜੇ ਤਿਆਰ ਹੀ ਨਹੀਂ ਹੋਈਆਂ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਵਾਕਈ ਹੀ ਸਰਕਾਰਾਂ ਦਿਲੋਂ ਚਾਹੁੰਦੀਆਂ ਨੇ ਕਰਤਾਰਪੁਰ ਲਾਂਘਾ ਖੋਲ੍ਹਣਾ ਜਾਂ ਸਿਆਸਤ ਦੀ ਕੋਈ ਚਾਲ ਚੱਲ ਕੇ ਇਸ ਨੂੰ ਸਿਆਸਤ ਦੀ ਹੀ ਭੇਟ ਚੜਾ ਦਿੰਦੀਆਂ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।